ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਬੱਸ ਵਿੱਚ ਕੁੜੀ ਨਾਲ ਛੇੜਛਾੜ। ਚੱਲਦੀ ਬੱਸ ਡਿੱਕੋ ਡੋਲੇ ਖਾਂਦੀ ਖੱਬੇ ਸੱਜੇ ਮੋੜ ਕੱਟਦੀ ਤਾਂ ਨਾਲ ਬੈਠਾ ਨੌਜਵਾਨ ਕਦੀ ਕੁੜੀ ਦੇ ਪੈਰ 'ਤੇ ਪੈਰ ਰੱਖ ਦਿੰਦਾ, ਕਦੀ ਉਸਦੀ ਲੱਤ ਕੁੜੀ ਦੀ ਲੱਤ ਨਾਲ ਖਹਿ ਜਾਂਦੀ। ਮਹਿਸੂਸ ਉਹ ਇਵੇਂ ਕਰਵਾ ਰਿਹਾ ਸੀ ਜਿਵੇਂ ਸਭ ਕੁਝ ਅਚਨਚੇਤ ਹੀ ਹੋ ਰਿਹਾ ਹੋਵੇ। ਜਿਉਂ-ਜਿਉਂ ਕੁੜੀ ਉਸਦੀਆਂ ਹਰਕਤਾਂ ਨੂੰ ਬਰਦਾਸ਼ਤ ਕਰਦੀ ਹੋਈ ਨਜ਼ਰਅੰਦਾਜ਼ ਕਰਦੀ ਜਾ ਰਹੀ ਸੀ, ਉਹ ਅੱਗੇ ਨਾਲੋਂ ਵੀ ਜ਼ਿਆਦਾ ਖੁੱਲ੍ਹਾਂ ਲਈ ਜਾ ਰਿਹਾ ਸੀ। ਮੁੰਡੇ ਨੇ ਕੁੜੀ ਦੀ ਜਿਵੇਂ ਤਸੀਰ ਜਾਣ ਲਈ ਹੋਵੇ ਕਿ ਇਹ ਸਿਰਫ਼ ਘੂਰੀ ਹੀ ਵੱਟਣ ਜੋਗੀ ਹੈ, ਇਸ ਪਟਾਕੂ ਨੂੰ ਤਾਂ ਅੱਜ ਉਹ ਆਪਣੀ ਪਾਲਤੂ ਬਿੱਲੀ ਬਣਾ ਕੇ ਰਵੇਗਾ। ਕੁੜੀ ਉਸਨੂੰ ਸੀਲ ਗਊ ਜਿਹੀ ਜਾਪੀ, ਪਰ ਉਹ ਆਪ ਇਸ ਕੰਮ ਵਿੱਚ ਹੰਢਿਆ ਹੋਇਆ ਸੀ। ਉਸਨੂੰ ਆਪਣੇ ਆਪ 'ਤੇ ਮਾਣ ਸੀ ਕਿ ਅੱਧੇ ਘੰਟੇ ਦੇ ਸਫ਼ਰ ਦੌਰਾਨ ਹੀ ਉਹ ਨਾਲ ਬੈਠੀ ਕੋਈ ਵੀ ਕੁੜੀ ਜਾਂ ਸੁੰਦਰ ਔਰਤ ਨੂੰ ਪੱਟ ਸੁੱਟਦਾ। ਉਹ ਸੋਚਦਾ, ਪਹਿਲਾਂ-ਪਹਿਲ ਕੁੜੀਆਂ ਇਵੇਂ ਹੀ ਨਖ਼ਰੇ ਜਿਹੇ ਕਰਦੀਆਂ ਹੋਈਆਂ ਸਤੀ-ਸਵਿੱਤਰੀ ਹੋਣ ਦਾ ਖੇਖਣ ਜਿਹਾ ਕਰਦੀਆਂ ਨੇ। ਨਾਲੇ ਜਦੋਂ ਮੇਰੇ ਸਪਰਸ਼ ਦਾ ਨਸ਼ਾ ਚੜ੍ਹਨ ਲੱਗਿਆ ਤਾਂ ਇਹਨੇ ਮੋਮ ਜਿਹੀ ਹੋ ਜਾਣਾ। ਹੁਣ ਉਹਨੇ ਆਪਣਾ ਆਖ਼ਰੀ ਹਥਿਆਰ ਵਰਤਿਆ। ਬਾਹਾਂ ਦੀ ਕੜਿੰਗੀ ਜਿਹੀ ਬਣਾਈ ਤੇ ਕੁੜੀ ਦੀ ਖੱਬੀ ਵੱਖੀ 'ਚ ਹੌਲੀ-ਹੌਲੀ ਉਂਗਲ ਲਾਉਣ ਲੱਗ ਪਿਆ। ਕੁੜੀ ਸੋਚ ਰਹੀ ਸੀ, ਇਹ ਮਗਰੋਂ ਨਹੀਂ ਲਹਿਣ ਵਾਲਾ। ਉਹ ਕੀ ਕਰੇ, ਅਜੇ ਤਾਂ ਉਹਦਾ ਸਫ਼ਰ ਵੀ ਬਥੇਰਾ ਪਿਆ ਹੋਇਆ। ਬੱਸ ਭਰੀ ਹੋਈ ਸੀ। ਉਹ ਉੱਠ ਕੇ ਖੜ੍ਹੀ ਹੋ ਗਈ। ਐਨੀ ਵੀ ਜਗ੍ਹਾ ਬੱਸ 'ਚ ਨਹੀਂ ਸੀ। ਜਿਉਂ-ਜਿਉਂ ਸਫ਼ਰ ਲੰਘਦਾ ਜਾ ਰਿਹਾ ਸੀ, ਨੌਜਵਾਨ ਦੀਆਂ ਉਂਗਲਾਂ ਦੀ ਗਿਣਤੀ ਵਧਦੀ ਜਾ ਰਹੀ ਸੀ। ਉਹ ਜੇ ਰੌਲਾ ਪਾਵੇ ਤਾਂ ਲੋਕ ਕੀ ਕਹਿਣਗੇ? ਉਸ ਨੇ ਦੜ ਵੱਟਣਾ ਹੀ ਬਿਹਤਰ ਸਮਝਿਆ। ਅਚਨਚੇਤ ਬੱਸ 'ਚ ਲਿਖੀ ਇੱਕ ਲਾਈਨ 'ਤੇ ਉਸਦਾ ਧਿਆਨ ਪੈ ਗਿਆ। ਪੜ੍ਹਦਿਆਂ ਸਾਰ ਹੀ ਉਸਦਾ ਦਿਮਾਗ਼ ਜਿਵੇਂ ਘੁੰਮਣ ਲੱਗ ਪਿਆ। ਗੁੱਸਾ ਸੱਤ ਅਸਮਾਨੇ ਜਾ ਪਹੁੰਚਿਆ। ਉਸਨੇ ਥਾੜ ਕਰਦਾ ਥੱਪੜ ਮੁੰਡੇ ਦੇ ਮੂੰਹ 'ਤੇ ਮਾਰਿਆ ਤੇ ਉਸਨੂੰ ਬੋਦਿਆਂ ਤੋਂ ਫੜ ਕੇ ਹਲੂਣਨ ਲੱਗ ਪਈ। ਸਵਾਰੀਆਂ ਹੈਰਾਨ ਹੋ ਗਈਆਂ ਕਿ ਇੱਕਦਮ ਕੀ ਬਣ ਗਿਆ। ਕੁੜੀ ਬੋਲ ਰਹੀ ਸੀ, ਲੋਕੋ, ਉਹ ਵੇਖੋ ਲਿਖਿਆ, ਬੱਸ 'ਚੋਂ ਸਿਰ ਬਾਹਰ ਨਾ ਕੱਢੋ, ਖ਼ਤਰਾ ਹੋਵੇਗਾ। ਮੈਨੂੰ ਦੱਸੋ, ਜਿੱਥੇ ਇਹੋ ਜਿਹੇ ਕੰਜਰ ਬੈਠੇ ਹੋਣ, ਉੱਥੇ ਬਾਹਰ ਕੀ, ਸਿਰਾਂ ਨੂੰ ਅੰਦਰ ਬੈਠਿਆਂ ਹੀ ਖ਼ਤਰਾ ਹੀ ਖ਼ਤਰਾ। Thank you, please like and share.